ਗ੍ਰਾਮ ਸਭਾ ਦਾ ਇਜਲਾਸ ਸੀਗਾ, ਜਿਹਦੀ ਬਹੁਤ ਹੀ ਅਹਿਮੀਅਤ ਆ ਪਿੰਡ ਵਾਸਤੇ। ਪਿੰਡ ਵਾਸਤੇ ਗ੍ਰਾਮ ਸਭਾ ਇਜਲਾਸ ਦੀ ਬਹੁਤ ਵੱਡੀ ਖੁਰਾਕ ਆ ਇਹ ਪਿੰਡ ਦੇ ਵਿਕਾਸ ਪ੍ਰਤੀ। ਅਸੀਂ ਕੋਈ ਟਾਰਗੇਟ ਨਹੀਂ ਕਰਦੇ ਜਾਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਰਦੇ। ਜਿਹੜੀਆਂ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਬਣਦੀਆਂ ਨੇ ਜਾਂ ਸਾਡੇ ਨਾਲ ਅਟੈਚਮੈਂਟ ਸਰਕਾਰੀ ਤੰਤਰ, ਸੈਕਟਰੀ ਵਗੈਰਾ, ਬੀਡੀਪੀਓ, ਡੀਡੀਪੀਓ, ਏਡੀਸੀ ਵਿਕਾਸ, ਸੰਬੰਧਿਤ ਮਹਿਕਮਾ ਜਿਹੜਾ ਪੰਚਾਇਤਾਂ ਦਾ ਹੁੰਦਾ, ਜਿਹੜਾ ਐਕਟ ਪੰਚਾਇਤੀ ਕਾਨੂੰਨ 1994 ਬਣਿਆ, ਉਦੋਂ ਤੋਂ ਲੈ ਕੇ ਅੱਜ ਤੱਕ ਸਾਨੂੰ ਗੁੰਮਰਾਹ ਕਰਦੇ ਹੀ ਆਏ ਨੇ। ਤਾਂ ਸਾਡੇ ਜਿਹੜੇ ਪਿੰਡ ਵਾਸੀ ਨੇ, ਜਿਹੜੇ ਵੋਟਰ ਨੇ, ਜਿਹਨੂੰ ਵੋਟ ਪਾਉਣ ਦਾ ਹੱਕ ਆ, ਉਹ ਗ੍ਰਾਮ ਸਭਾ ਦਾ ਮੈਂਬਰ ਹੁੰਦਾ। ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿੱਥੇ ਮੈਂ ਗਲਤ ਹੋਇਆ, ਮੈਨੂੰ ਟੋਕ ਦਿਆ ਜੀ। ਹਰੇਕ ਵੋਟਰ ਗ੍ਰਾਮ ਸਭਾ ਜਿਹੜੇ ਅਜਲਾਸ ਹੁੰਦੇ ਨੇ, ਵੋਟਰ ਹਰੇਕ ਉਹਦਾ ਮੈਂਬਰ ਹੁੰਦਾ ਔਰ ਉਹ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਹੀ ਗ੍ਰਾਮ ਸਭਾ ਦੇ ਅਜਲਾਸ ਕਾਮਯਾਬ ਹੁੰਦੇ ਨੇ। ਗ੍ਰਾਮ ਸਭਾ ਦੀ ਪਰਿਭਾਸ਼ਾ ਕੀ ਆ? ਲੋਕ ਸਭਾ, ਵਿਧਾਨ ਸਭਾ। ਜਿਵੇਂ ਲੋਕ ਸਭਾ ਚੱਲਦੀ ਆ, ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਚਲਾਉਂਦੀ ਆ, ਇਸੇ ਤਰ੍ਹਾਂ ਵਿਧਾਨ ਸਭਾ ਪੰਜਾਬ ਸਟੇਟ ਜਿਹੜੀ ਗਵਰਨਮੈਂਟ ਆ, ਉਹਨੂੰ ਚਲਾਉਂਦੀ ਆ। ਇਸੇ ਤਰ੍ਹਾਂ ਜਿਹੜੀ ਪਿੰਡ ਦੀ ਗ੍ਰਾਮ ਸਭਾ, ਪੰਚਾਇਤ ਜਿਹੜੀ ਸਰਕਾਰ ਹੁੰਦੀ, ਤੀਸਰੀ ਸਰਕਾਰ ਅਸੀਂ ਕਿਹਾ ਗਿਆ, ਉਹਨੂੰ ਚਲਾਉਂਦੀ ਆ। ਗ੍ਰਾਮ ਸਭਾ ਦੀ ਮੇਨ ਪਾਵਰ ਪੰਚਾਇਤ ਤੋਂ ਵੀ ਵੱਡੀ ਆ। ਜਿਹੜਾ ਗ੍ਰਾਮ ਸਭਾ ਦੇ ਇਜਲਾਸ ਪੰਚਾਇਤ ਤੋਂ ਵੀ ਵੱਡੀ ਇਹਦੀ ਪਾਵਰ ਆ। ਕੋਈ ਵੀ ਪੰਚਾਇਤ ਮਤਾ ਪਾਵੇ ਤਾਂ ਗ੍ਰਾਮ ਸਭਾ ਸਾਡੇ ਜਿਹੜੇ ਵੋਟਰ ਨੇ, ਉਹਨਾਂ ਤੋਂ ਪਰਮਿਸ਼ਨ ਲੈਣੀ ਪਊਗੀ। ਉਹਨਾਂ ਨੂੰ ਪਰਮਿਸ਼ਨ ਲੈਂਦੇ ਨੇ। ਕਿੱਥੇ ਲੈਂਦੇ ਨੇ? ਘਰਾਂ ਦੇ ਵਿੱਚ ਵੜ ਕੇ। ਜਿਹੜੀ ਅਸਲੀ ਪਾਰਦਰਸ਼ੀ ਇਮਾਨਦਾਰੀ ਦੇ ਨਾਲ ਆਪਾਂ ਗ੍ਰਾਮ ਸਭਾ ਦਾ ਇਜਲਾਸ ਕਰਵਾਉਂਦੇ ਆ, ਤਾਂ ਇੱਥੇ ਹੀ ਸਾਰੇ ਮਤੇ, ਪਿੰਡ ਦਾ ਇਤਿਹਾਸ, ਪਿੰਡ ਦੀ ਤਸਵੀਰ ਇੱਥੇ ਲਿਖੀ ਜਾਂਦੀ ਆ, ਇਸ ਟੇਬਲ ਤੇ।